ਕਪੂਰਥਲਾ ਮੈਡਮ ਅਕਸਾ ਗੁਪਤਾ, ਉਹਨਾਂ ਦੀ ਦਿਸ਼ਾ ਨਿਰਦੇਸ਼ ਦੇ ਅੰਡਰ ਜੋ ਅਸੀਂ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਮੁਹਿੰਮ ਚਲਾਈ ਹੋਈ ਹੈ, ਉਸ ਦੀ ਲੜੀ ਦੇ ਵਿੱਚ ਹੀ ਅਸੀਂ ਅੱਜ ਜਿਹੜੀ ਤੁਹਾਨੂੰ ਸਾਰੀ ਪ੍ਰੈਸ ਕਾਨਫਰੰਸ ਜਿੰਨੇ ਬੰਦੇ ਫੜੇ ਆ ਉਹਨਾਂ ਦੇ ਬਾਰੇ ਦੱਸਿਆ ਹੈ। ਔਰ ਜਿੰਨੇ ਵੀ ਅਸੀਂ ਪੁਰਾਣੇ ਸਮੇਂ ਦੇ ਵਿੱਚ ਕੁਝ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਜੋ ਅਸੀਂ ਕਾਰਵਾਈ ਕੀਤੀ ਹੈ, ਉਹਦਾ ਇੱਕ ਤੁਹਾਡੇ ਨਾਲ ਅਸੀਂ ਡਾਟਾ ਸ਼ੇਅਰ ਕਰਨਾ ਚਾਹ ਰਹੇ ਹਾਂ। ਪਿਛਲੇ ਇੱਕ ਅ, ਸਤੰਬਰ ਤੋਂ ਲੈ ਕੇ ਹੁਣ ਤੱਕ ਅਸੀਂ ਬਿਆਸੀ ਬੰਦੇ ਅਰੈਸਟ ਕੀਤੇ ਨੇ ਜੀ, ਵੱਖ-ਵੱਖ ਧਾਰਾਵਾਂ ਦੇ ਵਿੱਚ ਜਿਹੜੇ ਸਾਡੇ ਕੋਲ ਅਕਿਊਜ਼ਡ ਵਾਂਟਡ ਸੀਗੇ। ਜਿਹੜੇ ਉਹਦੇ ਵਿੱਚ ਲੁੱਟਾਂ ਖੋਹਾਂ ਚੋਰੀ ਵਾਲੇ ਨੇ ਚੌਵੀ ਬੰਦੇ ਨੇ ਜੀ, ਪੰਦਰਾਂ ਸਿਟੀ ਦੇ, ਦੋ ਸਦਰ, ਤਿੰਨ ਸਤਨਾਮਪੁਰਾ, ਚਾਰ ਰਾਵਲਪਿੰਡੀ। ਸੋ ਬਿਆਸੀਆਂ ਦੇ ਵਿੱਚੋਂ ਚੌਵੀ ਸਾਡੇ ਉਹੀ ਨੇ ਜਿਹੜੇ ਲੁੱਟਾਂ ਖੋਹਾਂ ਚੋਰੀਆਂ ਵਗੈਰਾ ਕਰਦੇ ਹੈਗੇ ਨੇ। ਲੜਾਈ ਝਗੜੇ ਵਾਲੇ ਸਾਡੇ ਨੇ ਜੀ ਇਕਤਾਲੀ ਅਕਿਊਜ਼ਡ ਅਸੀਂ ਅਰੈਸਟ ਕੀਤੇ ਹੈ। ਇਹਦੇ ਵਿੱਚ ਸਿਟੀ ਫਗਵਾੜਾ ਦੇ ਬਾਈ, ਸਦਰ ਫਗਵਾੜਾ ਅੱਠ, ਸਤਨਾਮਪੁਰਾ ਦੇ ਸੱਤ ਔਰ ਰਾਵਲਪਿੰਡੀ ਦੇ ਚਾਰ ਅਕਿਊਜ਼ਡ ਅਰੈਸਟ ਕੀਤੇ ਨੇ। ਇਸ ਤੋਂ ਇਲਾਵਾ ਪ੍ਰੀਵੈਂਸ਼ਨ ਦੇ ਤੌਰ ਦੇ ਉੱਪਰ ਵੀ ਅਸੀਂ ਜਿਹੜੀ ਰੋਕੂ ਕਾਰਵਾਈਆਂ ਕਰਦੇ ਹਾਂ, ਅਸੀਂ ਛੱਬੀ ਬੰਦਿਆਂ ਨੂੰ ਪ੍ਰੀਵੈਂਟਿਵਲੀ ਡਿਟੇਨ ਕੀਤਾ ਔਰ ਆਪਣੇ ਮੈਜਿਸਟ੍ਰੇਟ ਸਾਹਿਬ ਦੇ ਪੇਸ਼ ਕੀਤਾ ਹੈ। ਸਿਟੀ ਫਗਵਾੜਾ ਦੇ ਜੀ ਅ, ਦੋ, ਸਦਰ ਫਗਵਾੜਾ ਤਿੰਨ, ਸਤਨਾਮਪੁਰਾ ਵੀਹ ਔਰ ਰਾਵਲਪਿੰਡੀ ਇੱਕ। ਇਹਨਾਂ ਦੇ ਵਿੱਚ ਸਾਡੇ ਕੋਲ ਮੈਕਸਿਮਮ ਉਹ ਹੁੰਦੇ ਨੇ ਜਿਨ੍ਹਾਂ ਜਿਹੜੇ ਬੇਲ ਤੇ ਆਏ ਹੁੰਦੇ ਨੇ ਔਰ ਜਿਨ੍ਹਾਂ ਦੇ ਮਲਟੀਪਲ ਪਰਚੇ ਹੋਏ ਹੁੰਦੇ ਨੇ, ਤਾਂ ਉਹਨਾਂ ਨੂੰ ਅਸੀਂ ਪ੍ਰੀਵੈਂਟਿਵ ਡਿਟੇਨ ਕਰਦੇ ਤਾਂ ਕਿ ਵਾਰ-ਵਾਰ ਬਾਹਰ ਆ ਕੇ ਚੋਰੀਆਂ ਚਕਾਰੀਆਂ ਜਾਂ ਹੋਰ ਵਾਰਦਾਤਾਂ ਨਾ ਕਰਨ।
ਕਿੰਨੇ ਸਮੇਂ ਦੀ ਕਾਰਵਾਈ ਹੈ ਸਾਰੀ?
ਇਹ ਜੀ ਪੰਦਰਾਂ ਜਨਵਰੀ ਹੈਗੀ ਹੈ। ਇਸ ਤੋਂ ਇਲਾਵਾ ਸਾਡੇ ਕਾਫੀ ਲੰਬੇ ਟਾਈਮ ਤੋਂ ਵੀ ਅਸੀਂ ਟ੍ਰੈਫਿਕ ਦੇ ਚਲਾਨ ਵੀ ਕਰ ਰਹੇ ਸੀਗੇ, ਜਿਹਦੇ ਵਿੱਚ ਅਸੀਂ ਅ, ਛੇ ਸੌ ਪਚਾਨਵੇਂ ਟੋਟਲ ਚਲਾਨ ਜਿਹੜੇ ਹੈਗੇ ਅਦਾਲਤ 'ਚ ਦਿੱਤੇ ਹੈਗੇ ਆ, ਔਰ ਜਿਹੜੇ ਪੀਸੀਆਰ ਵੱਲੋਂ ਵੀ ਹੈ ਇਹ ਕਾਫੀ ਸਾਰੇ ਅਸੀਂ ਚਲਾਨ ਦਿੱਤੇ ਹੈਗੇ। ਇਹ ਚਲਾਨ ਸਾਡੇ ਇੱਕ ਇੱਕ ਜਨਵਰੀ ਤੋਂ ਅਸੀਂ ਡਾਟਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ, ਪ੍ਰੈਸ ਨੋਟ ਵਿੱਚ ਤੁਹਾਨੂੰ ਦੇ ਦੇਵਾਂਗੇ। ਸੋ ਸਬ ਡਿਵੀਜ਼ਨ ਫਗਵਾੜਾ ਦੀ ਪੁਲਿਸ ਵੱਲੋਂ ਲਗਾਤਾਰ ਜਿਹੜਾ ਹੈ ਮਾੜੇ ਅਨਸਰਾਂ ਦੇ ਉੱਪਰ ਅ, ਜਿਹੜਾ ਨਕੇਲ ਪਾਈ ਜਾ ਰਹੀ ਹੈ। ਅਸੀਂ ਪਹਿਲਾਂ ਵੀ ਟਰੇਸ ਕੀਤੇ ਹੈ ਤੇ ਅੱਗੇ ਤੋਂ ਵੀ ਅਸੀਂ ਵਚਨਬੱਧ ਹੈਗੇ ਆ ਔਰ ਡਿਊਟੀ ਬਾਉਂਡ ਹੈਗੇ ਆ ਕਿ ਅਸੀਂ ਜਿੰਨੇ ਵੀ ਜਿਹੜੇ ਕ੍ਰਿਮੀਨਲਸ ਹੈ ਉਹ ਅਰੈਸਟ ਕਰਨੇ ਹੈ। ਅ, ਤੁਹਾਡੇ ਮਾਧਿਅਮ ਰਾਹੀਂ ਮੈਂ ਕੁਝ ਅਪੀਲ ਕਰਨਾ ਚਾਹੁੰਦੀ ਹਾਂ ਪਬਲਿਕ ਨੂੰ ਕਿ ਕਾਈਂਡਲੀ ਆਪਣੇ ਜਿਹੜੇ ਹੈ ਘਰਾਂ 'ਚ, ਦੁਕਾਨਾਂ, ਫੈਕਟਰੀਆਂ, ਇਹਨਾਂ ਤੇ ਆਪਣੇ ਵੀ ਸੀਸੀਟੀਵੀ ਕੈਮਰਾਜ਼ ਲਗਵਾਓ, ਜਿਨ੍ਹਾਂ ਦਾ ਫੋਕਸ ਨਾ ਸਿਰਫ ਤੁਹਾਡੇ ਇੰਟਰਨਲ ਏਰੀਆਜ਼ ਬਟ ਤੁਹਾਡੀ ਐਂਟਰੀ ਐਗਜ਼ਿਟ ਜ਼ਰੂਰ ਕਵਰ ਹੁੰਦੇ ਹੋਣ, ਸੋ that in case ਕੋਈ ਕ੍ਰਿਮੀਨਲ ਇੱਦਾਂ ਕੋਈ ਵਾਰਦਾਤ ਕਰਦਾ ਹੈ ਤੇ ਸਾਨੂੰ ਉਹਦੇ 'ਚ ਟਰੇਸ ਕਰਨ 'ਚ ਹੈਲਪ ਹੋਵੇ। ਇਸ ਤੋਂ ਇਲਾਵਾ ਜੇਕਰ ਕਦੇ ਕੋਈ ਲਾਈਟ ਚਲੇ ਜਾਂਦੀ ਹੈ ਜਾਂ ਕੋਈ ਮੌਸਮ ਦੀ ਖਰਾਬੀ ਕਰਕੇ ਹੈ, ਤਾਂ ਉਹ ਇਨਵਰਟਰਸ ਦੇ ਕਨੈਕਸ਼ਨ ਜ਼ਰੂਰ ਦਿੱਤੇ ਹੋਣ ਤਾਂ ਕਿ ਸਾਡੇ ਕੋਲ ਹੀ ਜਿਹੜੀ ਹੈ ਉਹ ਟਰੇਸ ਕਰਨ ਲਈ ਸਾਡੇ ਲਈ ਉਹ ਮਦਦ ਅ, ਹਾਸਲ ਹੋ ਸਕੇ। ਇਸ ਤੋਂ ਇਲਾਵਾ ਤੁਹਾਡੇ ਧਿਆਨ ਦੇ ਵਿੱਚ ਕੋਈ ਏਰੀਆ ਦੇ ਵਿੱਚ ਕੋਈ ਬੰਦਾ ਕ੍ਰਾਈਮ ਕਰਦਾ ਹੈ, ਪਲੀਜ਼ ਸਾਡੇ ਤੱਕ ਪਹੁੰਚ ਕਰੋ। ਅਸੀਂ ਤੁਹਾਡੀ ਜਿਹੜੀ ਆਇਡੈਂਟੀਟੀ ਹੈ ਉਹ ਗੁਪਤ ਰੱਖਾਂਗੇ ਔਰ ਉਸ ਇਨਫੋਰਮੇਸ਼ਨ ਦੇ ਉੱਪਰ ਉਹਨੂੰ ਵੈਰੀਫਾਈ ਕਰਕੇ ਐਕਸ਼ਨ ਲਿਆ ਜਾਏਗਾ।
ਜਿੱਦਾਂ ਸਿਕਿਉਰਿਟੀ ਦੀ ਕਮੀ ਆ ਰਹੀ ਹੈ, ਵਧਾ ਰਹੇ ਤੁਸੀਂ ਕਿਸ ਤਰ੍ਹਾਂ ਹੈ?
ਸਾਡੇ ਵੱਲੋਂ ਲੈਟਰਸ ਲਿਖ ਕੇ ਗਈਆਂ ਨੇ ਜੀ। ਅਸੀਂ ਡਿਮਾਂਡ ਵੀ ਕੀਤੀ ਹੈਗੀ ਹੈ, ਹੈੱਡਕੁਆਰਟਰਸ ਤੇ ਵੀ ਰੇਜ਼ ਕੀਤੀ ਹੈਗੀ ਹੈ ਔਰ ਨਵੀਂ ਭਰਤੀ ਵੀ ਹੋ ਰਹੀ ਹੈ। ਜਿਵੇਂ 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 ਆਈ ਜਾਏਂਗੇ, ਟ੍ਰੇਨਿੰਗ ਮੁਕੰਮਲ ਕਰਕੇ ਉਹਨਾਂ ਨੇ ਜ਼ਿਲ੍ਹਿਆਂ 'ਚ ਜੁਆਇਨ ਕਰ ਲੈਣਾ, ਤਾਂ ਉਮੀਦ ਹੈ ਉਹਦੇ ਨਾਲ ਸਾਡੀ ਜਿਹੜੀ ਹੈ ਹੋਏਗੀ ਅ, ਤੇ ਸਾਡੇ ਵੱਲੋਂ ਸਾਰੇ ਐਫਰਟਸ ਕੀਤੇ ਜਾ ਰਹੇ ਨੇ। ਅਸੀਂ ਸ਼ਹਿਰ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਲੀਜ਼ ਸੁਰੱਖਿਅਤ ਮਹਿਸੂਸ ਕਰੋ ਔਰ ਸਾਡੀ ਜਿਹੜੀ ਹੈ ਕੋਆਪਰੇਸ਼ਨ ਉਹਦੇ ਨਾਲ ਰਹੇਗੀ ਔਰ ਅਸੀਂ ਅ, ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ।
ਪੀਸੀਆਰ ਦੇ ਕਿੰਨੇ ਕੁ ਮੋਟਰਸਾਈਕਲ ਇਸ ਟਾਈਮ ਵਰਕਿੰਗ ਕੰਡੀਸ਼ਨ 'ਚ ਹੈਗੇ ਜੀ?
ਪੀਸੀਆਰ 'ਤੇ ਸਾਡੇ ਜੀ ਛੇ ਬੀਟਾਂ ਚੱਲ ਰਹੀਆਂ ਨੇ। ਰਾਤ ਦੇ ਸਮੇਂ ਤੇ ਵੀ ਸਾਡੀਆਂ ਜਿਹੜੀਆਂ ਨੇ ਛੇ ਬੀਟਸ ਹੁੰਦੀਆਂ ਨੇ, ਤੋ ਉਹਨਾਂ ਦੇ ਜਿਹੜੇ ਨੰਬਰਸ ਹੈਗੇ ਅਸੀਂ ਪਹਿਲਾਂ ਵੀ ਸਰਕੂਲੇਟ ਕੀਤੇ ਆ, ਅਸੀਂ ਹੁਣ ਵੀ ਕਰ ਦੇਵਾਂਗੇ। ਇਹ ਅਸੀਂ ਕਲਸਟਰਸ ਦੇ ਵਿੱਚ ਵੰਡੇ ਹੋਏ ਆ ਤੇ ਤੁਰੰਤ ਜਿਹੜਾ ਸਾਡਾ ਫਸਟ ਰਿਸਪੌਂਡਰ ਸਾਡਾ ਪੀਸੀਆਰ ਹੈ। ਇਸ ਤੋਂ ਇਲਾਵਾ ਸਾਡੇ ਡਿਊਟੀ ਆਫੀਸਰਸ ਹਰ ਥਾਣੇ ਦੇ ਵਿੱਚ ਹੁੰਦੇ ਨੇ, ਐਸਐਚਓ ਸਾਹਿਬਾਨ ਨੇ, ਅ, ਸਾਡਾ ਕੰਟਰੋਲ ਰੂਮ ਫਗਵਾੜਾ ਦਾ ਹੀ ਹੈਗਾ, ਉਹਦਾ ਨੰਬਰ ਵੀ ਅਸੀਂ ਦੁਬਾਰਾ ਸਰਕੂਲੇਟ ਕਰ ਦੇਵਾਂਗੇ ਤੁਹਾਡੇ ਮਾਧਿਅਮ ਰਾਹੀਂ ਤੇ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਐਂਡ ਅਸੀਂ ਰਿਸਪੌਂਡ ਕਰਾਂਗੇ।
ਹੁਣ ਜੇ ਪੁਲਿਸ ਨੇ ਪੁਲਿਸ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ ਕਿ ਸੌ ਨੰਬਰ ਚੱਲਦਾ ਜੀ, ਕੀ ਸੌ ਨੰਬਰ ਵਰਕਿੰਗ ਹੈ ਜਾਂ?
ਇੱਕ ਸੌ ਬਾਰਾਂ ਤੇ ਹੈ ਜੀ। ਇੱਕ ਸੌ ਬਾਰਾਂ ਦਾ ਨੰਬਰ ਜਿਹੜਾ ਹੁਣ ਲੇਟੈਸਟ ਜੋ ਸਾਡਾ ਐਮਰਜੈਂਸੀ ਕੰਟੈਕਟ ਨੰਬਰ ਹੈਗਾ। ਇਸ ਤੋਂ ਇਲਾਵਾ ਸਾਡਾ ਜਿਹੜਾ ਫਗਵਾੜਾ ਦਾ ਕੰਟਰੋਲ ਰੂਮ ਨੰਬਰ ਹੈਗਾ, ਤੁਸੀਂ ਉਹਦੇ ਤੇ ਵੀ ਕਰ ਸਕਦੇ ਹੋ, ਚੌਵੀ ਘੰਟੇ ਦਾ ਵਿੱਚ। Thank you.
Thank you.